ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khoj Gurbani ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਸਭ ਨੂੰ ਜੀ ਆਇਆਂ ਜੀ। ਆਓ ਅਸੀਂ ਸਾਰੇ ਮਿਲ ਕੇ ਪਹਿਲਾ ਸ਼ਬਦ ਦਾ ਉਚਾਰਨ ਤੇ ਉਸ ਤੋਂ ਉਪਰੰਤ ਉਸ ਦੇ ਅਰਥ ਕਰਾਂਗੇ। ਅੱਜ ਸੋਰਠ ਮਹੱਲਾ ਪੰਜਵਾਂ ਦੇ ਬਾਈਵੇਂ ਸ਼ਬਦ ਦੀ ਵਾਰੀ ਹੈ ਜੀ। ਸੋਰਠ ਮਹੱਲਾ ਪੰਜਵਾਂ। ਰਤਨ ਛਾਡਿ ਕਉਡੀ ਸੰਗਿ ਲਾਗੇ, ਜਾਂ ਤੇ ਕਛ ਨ ਪਾਈਏ। ਪੂਰਨ ਪਾਰ ਬ੍ਰਹਮ ਪਰਮੇਸ਼ਰ, ਮੇਰੇ ਮਨ ਸਦਾ ਧਿਆਈਏ। ਰਤਨ ਛਾਡਿ ਕਉਡੀ ਸੰਗਿ ਲਾਗੇ, ਜਾਂ ਤੇ ਕਛ ਨ ਪਾਈਏ। ਪੂਰਨ ਪਾਰ ਬ੍ਰਹਮ ਪਰਮੇਸ਼ਰ, ਮੇਰੇ ਮਨ ਸਦਾ ਧਿਆਈਏ। ਸਿਮਰੋ ਹਰ ਹਰ ਨਾਮ ਪ੍ਰਾਣੀ, ਬਿਨਸੇ ਕਾਚੀ ਦੇਹ ਅਗਿਆਨੀ ਰਹਾਉ। ਮ੍ਰਿਗ ਤ੍ਰਿਸ਼ਨਾ ਅਰ ਸੁਪਨ ਮਨੋਰਥ, ਤਾਂ ਕੀ ਕਛ ਨ ਵਡਾਈ। RAM ਭਜਨ ਬਿਨ ਕਾਮ ਨ ਆਵਸ, ਸੰਗ ਨ ਕਾਹੂ ਜਾਈ। ਹਉ ਹਉ ਕਰਤ ਬਹਾਏ ਅਵਰਦਾ, ਜੀ ਕੋ ਕਾਮ ਨ ਕੀਨਾ। ਧਾਵਤ ਧਾਵਤ ਨਹਿ ਤ੍ਰਿਪਤਾਸਿਆ, RAM ਨਾਮ ਨਹੀਂ ਚੀਨਾ। ਸਾਧ ਬਿਕਾਰ ਬਿਖੇ ਰਸ ਮਾਤੋ, ਅਸੰਖ ਖਤੇ ਕਰ ਫੇਰੇ। ਨਾਨਕ ਕੀ ਪ੍ਰਭ ਪਾਇ ਬਨੰਤੀ, ਕਾਟੋ ਅਵਗੁਣ ਮੇਰੇ। ਸਾਧ ਬਿਕਾਰ ਬਿਖੇ ਰਸ ਰਮਾਤੋ, ਅਸੰਖ ਖਤੇ ਕਰ ਫੇਰੇ। ਨਾਨਕ ਕੀ ਪ੍ਰਭ ਪਾਇ ਬਨੰਤੀ, ਕਾਟੋ ਅਵਗੁਣ ਮੇਰੇ। ਇਸ ਸ਼ਬਦ ਵਿੱਚ ਗੁਰੂ ਜੀ ਸਾਨੂੰ ਉਪਦੇਸ਼ ਦਿੰਦੇ ਹਨ ਜੀ ਕਿ ਹੇ ਮੇਰੇ ਮਨ, ਤੂੰ ਸ਼ਬਦ Gurbani ਨਾਮ ਰੂਪ ਰਤਨ ਨੂੰ ਛੱਡ ਕੇ ਕੌਡੀ ਨਾਲ ਆਪਣਾ ਮਨ ਜੋੜਿਆ ਹੋਇਆ ਹੈ ਜੀ। ਭਾਵ ਮਾਇਆਵੀ ਪਦਾਰਥਾਂ ਨਾਲ ਤੂੰ ਜੁੜਿਆ ਹੋਇਆ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਮਾਇਆਵੀ ਪਦਾਰਥ ਤੋਂ ਕੁਝ ਵੀ ਹਾਸਲ ਨਹੀਂ ਹੁੰਦਾ ਜੀ। ਫਿਰ ਗੁਰੂ ਜੀ ਆਖਦੇ ਹਨ, ਹੇ ਮੇਰੇ ਮਨ, ਗੁਰਸ਼ਬਦ Gurbani ਨਾਮ ਦੁਆਰਾ ਪੂਰਨ ਪਾਰ ਬ੍ਰਹਮ ਪਰਮੇਸ਼ਰ ਨੂੰ ਸਦਾ ਧਿਆਉਣਾ ਚਾਹੀਦਾ ਹੈ ਜੀ। ਹੇ ਪ੍ਰਾਣੀ, ਸਦਾ ਪਰਮੇਸ਼ਰ ਹਰ ਦੇ ਗੁਰਸ਼ਬਦ Gurbani ਨਾਮ ਨੂੰ ਸਿਮਰੋ ਜੀ। ਹੇ ਅਗਿਆਨੀ ਜੀ ਮਨੁੱਖ, ਤੇਰੀ ਕੱਚੀ ਦੇਹ ਇੱਕ ਦਿਨ ਨਸ਼ਟ ਹੋ ਜਾਣੀ ਹੈ ਜੀ। ਰਹਾਉ। ਫਿਰ ਗੁਰੂ ਜੀ ਆਖਦੇ ਹਨ, ਜਿਸ ਤਰ੍ਹਾਂ ਮ੍ਰਿਗ ਤ੍ਰਿਸ਼ਨਾ ਅਤੇ ਸੁਪਨੇ ਵਿੱਚ ਕੀਤੇ ਸੰਕਲਪ ਮਿਥਿਆ ਹਨ, ਇਸੇ ਤਰ੍ਹਾਂ ਮਾਇਆ ਦੀ ਪਦਾ ਮਾਇਆਵੀ ਪਦਾਰਥਾਂ ਦੀ ਕੋਈ ਵਡਿਆਈ ਨਹੀਂ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਰਾਮ ਰੂਪ ਪਰਮੇਸ਼ਰ ਹਰ ਦੇ ਗੁਰਸ਼ਬਦ Gurbani ਨਾਮ ਭਜਨ ਤੋਂ ਬਿਨਾਂ ਕੋਈ ਵੀ ਚੀਜ਼ ਕੰਮ ਨਹੀਂ ਆਉਂਦੀ ਜੀ। ਇਹ ਮੋਹ ਮਾਇਆ, ਮਾਇਆਵੀ ਪਦਾਰਥ ਕਿਸੇ ਦੇ ਨਾਲ ਨਹੀਂ ਜਾਣੇ ਜੀ। ਫਿਰ ਗੁਰੂ ਜੀ ਆਖਦੇ ਹਨ, ਮੈਂ ਮੈਂ ਕਰਦਿਆਂ ਜੀਵ ਦੀ, ਮਨੁੱਖ ਦੀ ਉਮਰ ਬੀਤਦੀ ਜਾ ਰਹੀ ਹੈ ਜੀ, ਪਰ ਉਸਨੇ ਆਪਣੀ ਅਤੇ ਜੀਵ ਆਤਮਾ ਲਈ, ਆਪਣੀ ਜੀਵ ਆਤਮਾ ਲਈ ਕੋਈ ਕੁਛ ਨਹੀਂ ਸਵਾਰਿਆ ਜੀ, ਕੋਈ ਕੰਮ ਨਹੀਂ ਕੀਤਾ ਜੀ, ਕਿਉਂਕਿ ਨੱਸਦਿਆਂ ਭੱਜਦਿਆਂ ਉਹ ਮਾਇਆਵੀ ਪਦਾਰਥਾਂ ਤੋਂ ਤ੍ਰਿਪਤ ਹੀ ਨਹੀਂ ਹੋਇਆ ਜੀ, ਜਿਸ ਕਰਕੇ ਉਸਨੇ ਰਾਮ ਰੂਪ ਗੁਰਸ਼ਬਦ Gurbani ਨਾਮ ਨੂੰ ਨਹੀਂ ਜਾਣਿਆ ਜੀ। ਫਿਰ ਗੁਰੂ ਜੀ ਆਖਦੇ ਹਨ, ਜੀਵ ਨੂੰ ਵਿਸ਼ੇ ਵਿਕਾਰਾਂ ਦੇ ਰਸ ਦੇ ਸਵਾਦ ਵਿੱਚ ਮਸਤ ਰਹਿ ਕੇ ਅਸੰਖ ਗੁਨਾਹ ਗਲਤੀਆਂ ਕਰਕੇ ਉਹ ਜਨਮ ਮਰਨ ਦੇ ਚੱਕਰ ਵਿੱਚ ਪਿਆ ਰਹਿੰਦਾ ਹੈ ਜੀ। ਨਾਨਕ ਦੀ ਪਰਮੇਸ਼ਰ ਪ੍ਰਭ ਬਸ ਬੇਨਤੀ ਹੈ ਜੀ ਕਿ ਮੇਰੇ ਔਗਣ ਕੱਟ ਦਿਓ ਜੀ। ਇਸ ਸ਼ਬਦ ਦਾ ਸਾਰ ਇਸ ਤਰ੍ਹਾਂ ਕਰੀਏ ਜੀ। ਇਸ ਸ਼ਬਦ ਵਿੱਚ ਗੁਰੂ ਜੀ ਸਾਨੂੰ ਉਪਦੇਸ਼ ਦਿੰਦੇ ਹਨ ਜੀ ਕਿ ਜੀਵ ਮਨੁੱਖ ਗੁਰਸ਼ਬਦ Gurbani ਨਾਮ ਰੂਪੀ ਮੂਲ ਰਤਨ ਪਦਾਰਥ ਨੂੰ ਛੱਡ ਕੇ ਮਾਇਆਵੀ ਪਦਾਰਥਾਂ ਦੀ ਪ੍ਰਾਪਤੀਆਂ ਵਿੱਚ ਮਗਨ ਹੈ ਜੀ, ਪਰ ਇਹ ਸਭ ਕੁਝ ਨਾਸ਼ਮਾਨ ਹੈ ਜੀ। ਮਨੁੱਖ ਦਾ ਜੀ ਸਰੀਰ ਵੀ ਅਸਥਾਈ ਹੈ ਜੀ, ਨਾਸ਼ਮਾਨ ਹੈ। ਇਸ ਲਈ ਭੁਲੇਖੇ ਪਾਉਣ ਵਾਲੀਆਂ ਵਸਤੂਆਂ, ਮਾਇਆਵੀ ਪਦਾਰਥਾਂ ਨੂੰ ਤਿਆਗ ਕੇ ਪਰਮੇਸ਼ਰ ਹਰ ਦੇ ਗੁਰਸ਼ਬਦ Gurbani ਨਾਮ ਵਿੱਚ ਆਪਣਾ ਤਨ ਮਨ ਲਗਾਉਣਾ ਚਾਹੀਦਾ ਹੈ ਜੀ। ਲੋਕ ਪਰਲੋਕ ਵਿੱਚ ਗੁਰਸ਼ਬਦ Gurbani ਨਾਮ ਸਿਮਰਨ ਹੀ ਸਹਾਈ ਹੈ ਜੀ। ਉਸੇ ਨਾਲ ਹੀ ਈਸ਼ਵਰੀ ਦਰਗਾਹ ਵਿੱਚ ਢੋਈ ਮਿਲਦੀ ਹੈ ਜੀ। ਅੱਜ ਦਾ ਵਿਚਾਰ ਕਰਦਿਆਂ ਮੇਰੇ ਕੋਲ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਉਸ ਵਾਸਤੇ ਮੈਂ ਖਿਮਾ ਦੀ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।